ਹਾਲੇਲੂਇਆ, ਹਾਲੇਲੂਇਆ। ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸਾਂ ਨੂੰ ਵੀ ਜੈ ਮਸੀਹ ਦੀ। ਸੋ ਨਾਮ ਮੇਰਾ ਬਿੱਕਰ ਆ, ਪਿੰਡ ਮੇਰਾ ਵੰਝਾਂਵਾਲ ਆ। ਇਹ ਗਵਾਹੀ ਭਾਈ ਮਿੱਠੂ ਜੀ ਦੀ ਆ, ਜੋ ਇਸ ਵਕਤ ਹਾਂਗਕਾਂਗ ਦੇ ਵਿੱਚ ਆ। ਇਹ ਗਵਾਹੀ ਹੋਈ ਸੀ ਰੱਬ ਦੇ ਦਾਸਾਂ ਦੁਆਰਾ, ਸੰਤ ਯੂਨਸ ਮਸੀਹ ਜੀ ਦੇ ਦੁਆਰਾ। ਜਦੋਂ ਅਸੀਂ ਦੂਸਰੀ ਮੰਜ਼ਲ, ਸ਼ਨੀ ਹੋਰਾਂ ਜਿਹੜੇ ਘਰ ਦੀ ਦੂਸਰੀ ਮੰਜ਼ਲ ਖੜ੍ਹੀ ਕੀਤੀ, ਉੱਥੇ ਮੈਂ ਤੇ ਰੱਬ ਦੇ ਦਾਸ ਪਾਸਟਰ ਯੂਨਸ ਮਸੀਹ ਜੀ ਤੇ ਨਾਲ ਸ਼ਨੀ ਹੋਰੀਂ ਉੱਤੇ ਪ੍ਰਾਰਥਨਾ ਡੇ ਕਰਨ। ਪ੍ਰਾਰਥਨਾ ਤੇ ਕਰਨ ਡੇ ਸੀ ਵੀ ਇਸ ਘਰ ਦੇ ਵਿੱਚ ਜਿਹੜਾ ਲੈਂਟਰ ਆ, ਉਹ ਜਲਦ ਪੈ ਜਾਵੇ ਤੇ ਕਿਸੇ ਵੀ ਪੈਸੇ ਧੇਲੇ ਦੀ ਕੋਈ ਕਮੀ ਨਾ ਆਵੇ। ਦੁਆ ਤੇ ਇਸ ਕਰਕੇ ਡੇ ਕਰਾਉਣ ਤੇ ਸੰਤਾਂ ਨੇ ਇਸ ਤਰ੍ਹਾਂ ਹੀ ਕਿਹਾ, ਕਹਿੰਦੇ ਲੈ ਦੁਆ ਤੇ ਆਪਾਂ ਇੱਥੇ ਡੇ ਆਂ ਕਰਨ ਲੈਂਟਰ ਵਾਸਤੇ, ਤੇ ਪਰ ਇੱਥੇ ਵਾਸਤੇ ਦੁਆ ਨਹੀਂ ਹੋਈ, ਤੇ ਦੁਆ ਉਹ ਭਾਈ ਮਿੱਠੂ ਵਾਸਤੇ ਹੋ ਗਈ ਆ। ਉਹ ਪਹੀਏ ਦੇ ਉੱਤੇ ਬੈਠਾ ਸੀ। ਕਹਿੰਦਾ ਲੈ ਉਹਨੂੰ ਕੋਈ ਚਿੱਤ ਖਿਆਲ ਹੀ ਨਹੀਂ ਆ। ਤੇ ਦੁਆ ਉਹਦੇ ਵਾਸਤੇ ਕੀ ਹੋਈ ਵੀ ਇਹਦੀ ਕੋਠੀ ਜਿਹੜੀ ਆ, ਬਹੁਤ ਆਲੀਸ਼ਾਨ ਕੋਠੀ ਪੈਣ ਡਈ ਆ। ਤੇ ਉਹੋ ਜਿਹੀ ਕੋਠੀ ਸਾਡੇ ਪਿੰਡ ਦੇ ਵਿੱਚ ਵੀ ਹੈ ਨਹੀਂ ਆ, ਤੁਹਾਡੇ ਪਿੰਡ ਦੇ ਵਿੱਚ ਵੀ ਕੋਠੀ ਹੈ ਨਹੀਂ ਵੀ ਜਿਹੋ ਜਿਹੀ ਇਹਦੀ ਕੋਠੀ ਪੈਣ ਡਈ ਆ। ਪਰਮੇਸ਼ਵਰ ਦਾ ਆਤਮਾ ਜਦੋਂ ਰੱਬ ਦੇ ਦਾਸਾਂ ਦੇ ਨਾਲ ਗੱਲਬਾਤ ਕਰਦਾ, ਉਹ ਛੇਤੀ ਕੰਮ ਕਿਉਂ ਨਹੀਂ ਹੁੰਦਾ? ਕਿਉਂਕਿ ਸਾਡੇ ਵਿੱਚ ਕਮੀਆਂ ਆ ਜਾਂਦੀਆਂ ਨੇ। ਸਾਡੀਆਂ ਕਮੀਆਂ ਦੇ ਦੁਆਰਾ ਉਹ ਜਿਹੜੀ ਪ੍ਰੋਫੈਸੀ ਆ, ਥੋੜ੍ਹੀ ਡਿਲੇ ਤੇ ਜ਼ਰੂਰ ਹੋ ਜਾਂਦੀ ਆ, ਪਰ ਹੋ ਕੇ ਹੀ ਰਹਿੰਦੀ ਆ। ਕਿਉਂਕਿ ਪਰਮੇਸ਼ਵਰ ਦਾ ਵਚਨ ਬਿਆਨ ਕਰਦਾ, ਕਹਿੰਦਾ, ਆਕਾਸ਼ ਤੇ ਧਰਤੀ ਟਲ ਜਾਣਗੇ, ਮੇਰੇ ਕਹੇ ਹੋਏ ਸ਼ਬਦ ਤੇ ਦੂਰ ਦੀ ਗੱਲ, ਇੱਕ ਅੱਖਰ ਵੀ ਜਾਂ ਇੱਕ ਬਿੰਦੀ ਵੀ ਤੁਰੰਤ ਨਹੀਂ ਟਲੇਗੀ। ਵੀ ਜਿਹੜੇ ਕਹੇ ਹੋਏ ਬੋਲ ਸਨ ਸੰਤਾਂ ਦੇ, ਉਹ ਨਹੀਂ ਟਲੇ। ਤੇ ਜਦ ਭਾਈ ਮਿੱਠੂ ਜੀ ਉੱਥੇ ਹਾਂਗਕਾਂਗ ਦੇ ਵਿੱਚ ਪਹੁੰਚੇ, ਤੇ ਉਸੇ ਵੇਲੇ ਮਨ ਦੇ ਵਿੱਚ ਉਹ ਖਿਆਲ ਆਇਆ ਵੀ ਉਹ ਇਹ ਤੇ ਪ੍ਰਭੂ ਤੂੰ ਤੇ ਕਈ ਸਾਲ ਪਹਿਲਾਂ ਇਹ ਸ਼ਬਦ ਮੂੰਹ ਦੇ ਵਿੱਚੋਂ ਕੱਢੇ ਸਨ ਤੇ ਅੱਜ ਉਹ ਪੂਰੇ ਹੋ ਗਏ। ਕਮੀਆਂ ਸਨ, ਕਮੀਆਂ ਪਰਮੇਸ਼ਰ ਨੇ ਦੂਰ ਕੀਤੀਆਂ। ਕਦੋਂ? ਜਦੋਂ ਆਪਾਂ ਸਾਰਾ ਕੁਝ ਮੰਨ ਲੈਂਦੇ ਆਂ, ਪ੍ਰਭੂ ਸਾਡੇ ਵਿੱਚ ਕਮੀਆਂ ਨੇ, ਅਸੀਂ ਆਪਣੀਆਂ ਕਮੀਆਂ ਉੱਤੇ ਗੌਰ ਕਰਦੇ ਆਂ ਤੇ ਸਾਨੂੰ ਮਾਫ ਕਰ, ਤੇ ਪਰਮੇਸ਼ਰ ਜ਼ਰੂਰ ਮਾਫ ਕਰਦਾ। ਅੱਜ ਇੰਨੇ ਸਾਲ ਪਹਿਲਾਂ ਜਿਹੜੀ ਭਵਿੱਖਬਾਣੀ ਹੋਈ, ਉਹਦਾ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਪਰਮੇਸ਼ਰ ਨੇ ਉਸ ਬੱਚੇ ਨੂੰ ਹਾਂਗਕਾਂਗ ਦੇ ਵਿੱਚ ਵੀ ਬਚਾਇਆ ਤੇ ਚੰਗੀ ਨੌਕਰੀ ਦੇ ਉੱਤੇ ਵੀ ਲਾਇਆ। ਇਹ ਪਰਮੇਸ਼ਰ ਦਾ ਤੇ ਰੱਬ ਦੇ ਦਾਸਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਦੂਜੀ ਗਵਾਹੀ ਇਹ ਆ ਕਿ ਜਦੋਂ ਵੀ ਬੰਦੇ ਬਾਹਰ ਜਾਂਦੇ ਹੁੰਦੇ ਸਨ, ਉਦੋਂ ਸੰਤਾਂ ਦਾ ਬੜਾ ਵੱਡਾ ਮੈਨੂੰ ਇੱਕ ਓਟ ਆਸਰਾ ਹੁੰਦਾ ਸੀ। ਬੇਸ਼ੱਕ ਕਈਆਂ ਨੂੰ ਸਾਲ ਲੱਗ ਜਾਂਦਾ ਸੀ, ਕਈਆਂ ਨੂੰ 6 ਮਹੀਨੇ ਲੱਗ ਜਾਂਦੇ ਸਨ, ਕਈਆਂ ਨੂੰ 1.5 ਸਾਲ ਵੀ ਲੱਗ ਜਾਂਦਾ ਸੀ, ਪਰ ਬੰਦਿਆਂ ਨੂੰ ਤੋਰੀਦਾ ਹੀ ਉਦੋਂ ਸੀ ਜਦੋਂ ਸੰਤ ਯੂਨਸ ਮਸੀਹ ਜੀ ਇੰਨੀ ਗੱਲ ਕਹਿ ਦਿੰਦੇ ਸੀ ਕਿ ਹੁਣ ਜਾ, ਵੀ ਹੁਣ ਤੇਰੇ ਇੰਨੇ ਬੰਦੇ ਲੰਘ ਜਾਣੇ। ਤੇ ਜਦੋਂ ਇੰਨੀ ਗੱਲ ਕਹਿੰਦੇ ਸੀ, ਓਨੇ ਬੰਦੇ ਲੰਘਦੇ ਵੀ ਰਹੇ। ਸੋ ਉਹਨਾਂ ਦੇ ਜਾਣ ਦੇ ਮਗਰੋਂ ਐਡਾ ਵੱਡਾ ਝਟਕਾ ਲੱਗਾ, ਕਿਉਂਕਿ ਕੋਈ ਵੀ ਗੱਲਬਾਤ ਹੋਣੀ ਤੇ ਰੱਬ ਦੇ ਦਾਸਾਂ ਨੂੰ ਕਹਿਣਾ ਵੀ ਸੰਤ ਜੀ, ਆਹ ਕੰਮ ਇਸ ਤਰ੍ਹਾਂ, ਆਹ ਕੰਮ ਇਸ ਤਰ੍ਹਾਂ, ਤੇ ਜਦੋਂ ਹੀ ਕਹਿਣਾ ਉਸੇ ਵੇਲੇ ਹੱਲ ਹੋ ਜਾਣਾ। ਪਰਮੇਸ਼ਰ ਦਾ ਬੜਾ ਧੰਨਵਾਦ ਆ ਕਿ ਜਿਹੜਾ ਆਤਮਾ ਪਾਸਟਰ ਯੂਨਸ ਮਸੀਹ ਜੀ ਦੇ ਉੱਤੇ ਪਾਇਆ ਸੀ, ਉਹੀ ਆਤਮਾ ਰੱਬ ਦੇ ਦਾਸਾਂ ਸੰਤ ਫਰਾਂਸਿਸ ਮਸੀਹ ਦੇ ਕੋਲੋਂ ਵੀ ਅਸੀਂ ਵੇਖਿਆ। ਜਦ ਇਹਨਾਂ ਨੂੰ ਕਹਿਣਾ ਵੀ ਹਾਂ ਵੀ ਸੰਤ ਜੀ ਹੁਣ, ਇਹਨਾਂ ਨੇ ਜਦੋਂ ਵੀ ਐਤਕੀਂ ਵੀ ਇਹਨਾਂ ਨੇ ਕਿਹਾ ਵੀ ਹਾਂ ਵੀ ਚਾਰ ਬੰਦੇ ਇਸ ਤਰ੍ਹਾਂ ਹੀ ਲੰਘਦੇ ਆ, ਤੇ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਚਾਰ ਕੀ ਪੰਜ ਬੰਦੇ ਜਿਹੜੇ ਇਸ ਤਰ੍ਹਾਂ ਹੀ ਲੰਘ ਕੇ ਗਏ। ਕਿਉਂਕਿ ਜਦੋਂ ਰੱਬ ਦੇ ਦਾਸ ਇੰਨੀ ਗੱਲ ਕਹਿ ਦੇਣ ਤੇ ਜੇਕਰ ਆਪਾਂ ਸ਼ੱਕ ਕਰਾਂਗੇ ਤੇ ਉਹ ਮਸਲੇ ਹੱਲ ਨਹੀਂ ਹੁੰਦੇ। ਮਸਲੇ ਹੱਲ ਕਦੋਂ ਹੁੰਦੇ ਆ? ਜਦੋਂ ਕਹੇ ਹੋਏ ਸ਼ਬਦਾਂ ਨੂੰ ਪੂਰਾ ਪੂਰਾ ਰਿਸੀਵ ਕਰਾਂਗੇ, ਉਦੋਂ ਮਸਲੇ ਹੱਲ ਹੁੰਦੇ ਆ। ਸੋ ਧੰਨਵਾਦੀ ਆਂ ਪਰਮੇਸ਼ਵਰ ਦੇ ਤੇ ਰੱਬ ਦੇ ਦਾਸਾਂ ਦੇ, ਜਿਨ੍ਹਾਂ ਦੇ ਕਹੇ ਮੁਤਾਬਕ ਸਾਰੇ ਕੰਮ ਜਿਹੜੇ ਸੰਪੂਰਨ ਹੋਏ ਆ, ਤੇ ਇਹੀ ਸਾਡੇ ਜੀਵਨ ਦੀ ਗਵਾਹੀ ਸੀ। ਸਭ ਭੈਣ ਭਾਈਆਂ ਨੂੰ ਜੈ ਮਸੀਹ।